ਅੱਜ ਅਸੀਂ ਜਪਜੀ ਸਾਹਿਬ ਦੇ ਪਾਠ ਦੀ ਚੌਥੀ ਪੌੜੀ ਦੇ ਅਰਥ ਜਾਣਾਂਗੇ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਸਾਚਾ ਸਾਹਿਬ ਪਰਮਾਤਮਾ ਸਦਾ ਸਦਾ ਸੱਚ ਹੈ ਅਤੇ ਉਸ ਦਾ ਨਾਮ ਵੀ ਸੱਚਾ ਹੈ। ਇਸ ਸੱਚੇ ਨਾਮ ਦੀ ਬਾਣੀ, ਉਪਦੇਸ਼ ਅਪਾਰ ਪਿਆਰ ਅਤੇ ਸ਼ਰਧਾ ਨਾਲ ਬੋਲੀ ਸੁਣੀ ਜਾਂਦੀ ਹੈ। ਸਾਚਾ ਸਾਹਿਬ ਪਰਮਾਤਮਾ ਸਦੀਵੀ ਸੱਚ ਹੈ, ਜੋ ਕਦੇ ਨਾਸ਼ ਨਹੀਂ ਹੁੰਦਾ। ਉਹ ਸਮੇਂ, ਸਥਾਨ ਅਤੇ ਸਥਿਤੀਆਂ ਤੋਂ ਕਿਤੇ ਪਰੇ ਹੈ। ਉਸ ਦੀ ਹੋਂਦ ਅਟਲ ਅਤੇ ਸਥਿਰ ਹੈ। ਸਾਚ ਨਾਇ, ਪਰਮਾਤਮਾ ਦਾ ਨਾਮ ਵੀ ਸੱਚਾ ਹੈ, ਜੋ ਸਾਨੂੰ ਉਸ ਦੇ ਗੁਣਾਂ ਨਾਲ ਜੋੜਦਾ ਹੈ। ਇਹ ਨਾਮ ਸਿਮਰਨ, ਚਿੰਤਨ ਅਤੇ ਜੀਵਨ ਵਿੱਚ ਅਪਣਾਉਣ ਲਈ ਹੈ। ਭਾਖਿਆ ਭਾਉ ਅਪਾਰ। ਇਸ ਸੱਚੇ ਨਾਮ ਦੀ ਮਹਿਮਾ ਅਤੇ ਉਪਦੇਸ਼ ਨੂੰ ਅਪਾਰ ਪਿਆਰ ਅਤੇ ਸ਼ਰਧਾ ਨਾਲ ਬੋਲਣਾ ਜਾਂ ਸੁਣਨਾ ਚਾਹੀਦਾ ਹੈ। ਇਹ ਪਿਆਰ ਅਤੇ ਸ਼ਰਧਾ ਸਾਡੇ ਅੰਦਰ ਪਰਮਾਤਮਾ ਪ੍ਰਤੀ ਸਮਰਪਣ ਅਤੇ ਵਿਸ਼ਵਾਸ ਨੂੰ ਦਰਸਾਉਂਦਾ ਹੈ। ਇਹ ਸ਼ਬਦ ਸਾਨੂੰ ਸਿਖਾਉਂਦਾ ਹੈ ਕਿ ਸੱਚੇ ਪਰਮਾਤਮਾ ਦੀ ਯਾਦ ਅਤੇ ਉਸ ਦੇ ਨਾਮ ਦਾ ਸਿਮਰਨ ਸਾਡੇ ਜੀਵਨ ਨੂੰ ਪਵਿੱਤਰ ਅਤੇ ਅਰਥਪੂਰਨ ਬਣਾਉਂਦਾ ਹੈ। ਜਦੋਂ ਅਸੀਂ ਪਿਆਰ ਅਤੇ ਸ਼ਰਧਾ ਨਾਲ ਉਸ ਦੇ ਨਾਮ ਦਾ ਜਾਪ ਕਰਦੇ ਹਾਂ, ਤਾਂ ਸਾਡਾ ਮਨ ਸ਼ੁੱਧ ਹੁੰਦਾ ਹੈ ਅਤੇ ਅਸੀਂ ਸੱਚ ਦੇ ਮਾਰਗ ਤੇ ਚੱਲਦੇ ਹਾਂ। ਇਸ ਤਰ੍ਹਾਂ ਇਸ ਸ਼ਬਦ ਨੂੰ ਸੱਚ, ਪਿਆਰ ਅਤੇ ਸ਼ਰਧਾ ਦੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੰਦਾ ਹੈ, ਜੋ ਸਾਨੂੰ ਪਰਮਾਤਮਾ ਦੇ ਨੇੜੇ ਲੈ ਜਾਂਦਾ ਹੈ। ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਇਹ ਸ਼ਬਦ ਸਾਨੂੰ ਸਿਖਾਉਂਦਾ ਹੈ ਕਿ ਮਨੁੱਖ ਅਕਸਰ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ, ਮੰਗਦਾ ਹੈ ਅਤੇ ਪਰਮਾਤਮਾ, ਜੋ ਸਰਵਦਾਤਾ ਹੈ, ਆਪਣੀ ਦਇਆ ਨਾਲ ਸਭ ਕੁਝ ਦਿੰਦਾ ਹੈ। ਪਰ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਸੱਚੀ ਅਰਦਾਸ ਸਿਰਫ ਭੌਤਿਕ ਚੀਜ਼ਾਂ ਦੀ ਮੰਗ ਨਹੀਂ, ਸਗੋਂ ਪਰਮਾਤਮਾ ਦੀ ਯਾਦ, ਸਿਮਰਨ ਅਤੇ ਨਾਮ ਦੀ ਦਾਤ ਮੰਗਣੀ ਚਾਹੀਦੀ ਹੈ। ਦਾਤਾਰ, ਪਰਮਾਤਮਾ ਸਭ ਦਾ ਦਾਤਾ ਹੈ, ਜੋ ਬਿਨਾਂ ਮੰਗੇ ਵੀ ਦਿੰਦਾ ਹੈ, ਪਰ ਸਾਨੂੰ ਉਸ ਦੀ ਰਜ਼ਾ ਵਿੱਚ ਰਹਿਣਾ ਸਿੱਖਣਾ ਚਾਹੀਦਾ ਹੈ। ਇਹ ਸ਼ਬਦ ਵਿੱਚ